ਤੈਨੂੰ ਇਹ ਕਹਾਵਤ ਹੈ ਨਾ ਕਿ ਜਦੋਂ ਇਹ ਜਥੇਦਾਰ ਬਣਾਉਂਦੇ ਆ, ਇਹ ਹਾਥੀ ਤੇ ਚੜਾ, ਤੈਨੂੰ ਤਾਂ ਹਾਥੀ ਤੇ ਵੀ ਤਾਂ ਗਧੇ ਤੇ ਵੀ ਨਹੀਂ ਚੜਾਇਆ। ਆ ਥੋੜੇ ਸਾਲ ਹੀ ਹੋਏ ਆ, ਸਤਾਰਾਂ ਅੱਠ ਸਾਲ ਹੀ ਹੋਏ ਆ, ਗਿਆਨੀ ਹਰਪ੍ਰੀਤ ਸਿੰਘ ਦੀ ਜਦੋਂ ਦਸਤਾਰਬੰਦੀ ਹੋਈ ਸੀ, ਅੱਧਾ ਗੱਡਾ ਦਸਤਾਰਾਂ ਦਾ ਹੋ ਗਿਆ ਸੀ। ਘੱਟੋ ਘੱਟ ਪੰਜਾਹ ਦਸਤਾਰਾਂ, ਘੱਟ ਤੋਂ ਘੱਟ ਪੰਜਾਹ ਦਸਤਾਰਾਂ। ਕੋਈ ਸੰਪਰਦਾ ਰਹੀ ਨਹੀਂ ਸੀ। ਤੇ ਤੇਰੀ ਦਸਤਾਰਬੰਦੀ, ਤੇਰੀ ਤਾਜਪੋਸ਼ੀ, ਬੇਤਾਜਪੋਸ਼ੀ ਵੇਲੇ ਕੀ ਹੋਇਆ? ਜਿਨ੍ਹਾਂ ਨੇ ਤੈਨੂੰ ਨਿਯੁਕਤ ਕੀਤਾ ਸੀ ਉਹ ਦਸ ਨੰਬਰੀਆਂ ਨੇ, ਅੰਤਰਿਮ ਕਮੇਟੀ ਵਾਲੇ ਬਿਰਕਾਂ ਸ਼ਿਰਕਾਂ ਨੇ, ਉਹ ਵੀ ਨਹੀਂ ਆਏ। ਰਾਤ ਦੇ ਦੋ ਵੱਜ ਕੇ ਪੰਜਾਹ ਮਿੰਟ ਤੇ ਚੋਰੀਆਂ ਚੋਰੀਆਂ, ਜਦੋਂ ਕਿ ਦਸ ਵਜੇ ਦਾ ਫੈਸਲਾ ਹੋਇਆ ਸੀ, ਮਾਰ ਗਿਆ ਮੋਕ। ਓਏ ਕੁਲਦੀਪ ਸਿਆਂ, ਓਏ ਗੜਗੱਜ ਨਾ ਤਾਂ ਬੜਾ ਧਰਾਇਆ, ਕਿਸ਼ਨ ਸਿੰਘ ਗੜਗੱਜ ਵਰਗੇ ਹੋਏ ਨੇ। ਗੜਗੱਜ ਉਹਨਾਂ ਨੂੰ ਕਹਿੰਦੇ ਸੀ, ਹਕੂਮਤਾਂ ਡਰਦੀਆਂ ਸੀ ਉਹਨਾਂ ਤੋਂ, ਤੇ ਤੂੰ ਡਰ ਗਿਆ ਜਥੇਬੰਦੀਆਂ ਤੋਂ ਹੀ। ਬਣਨ ਚੱਲਿਆ ਸੀ ਅਕਾਲੀ ਫੂਲਾ ਸਿੰਘ ਦਾ ਵਾਰਸ, ਤੇ ਗਿੱਟਿਆਂ ਤੇ ਵੱਜੀ ਮੋਕ। ਤੂੰ ਚਾਰਜ ਲੈ, ਤੂੰ ਕੌਮ ਦੇ ਨਾਲ ਸੰਦੇਸ਼ ਦੇ ਰਿਹਾ, ਕੌਮ ਦੇ ਸਾਹਮਣੇ ਤਾਂ ਆ ਕੇ ਖੜਾ। ਉਹ ਯਤੀਮ ਬੱਚੇ ਉਹ ਤੋਂ ਖੋਹੇ ਐ, ਤੂੰ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਐ। ਉਹਨੇ ਕਿਹਾ ਕਿ ਤੂੰ ਸਿਰੇ ਦਾ ਚੋਰ ਐ ਕੁਲਦੀਪ ਸਿੰਘ ਗੜਗੱਜ, ਤੂੰ ਸਿਰੇ ਦਾ ਠੱਗ। ਪਹਿਲਾਂ ਤਾਂ ਇਹਨਾਂ ਨੇ ਝੂਠੇ ਦੋਸ਼ ਬੇਬੁਨਿਆਦ ਲਾ ਲਾ ਕੇ ਜਥੇਦਾਰਾਂ ਨੂੰ ਸੇਵਾ ਮੁਕਤ ਕੀਤਾ, ਤੇ ਤੁਹਾਨੂੰ ਦੋ ਠੱਗਾਂ ਨੂੰ, ਟੇਕ ਸਿੰਘ ਧਨੌਲੇ ਨੂੰ ਜਿਹਨੇ ਲੱਖਾਂ ਕਰੋੜਾਂ ਦੀਆਂ ਠੱਗੀਆਂ ਮਾਰੀਆਂ ਨੇ, ਸਾਡੇ ਕੋਲੇ ਸਬੂਤ ਐਫੀਡੇਵਿਟ ਪਏ ਨੇ, ਤੇ ਤੇਰੇ ਬਾਰੇ ਵੀ ਠੱਗੀ ਤੇ ਚੋਰੀ ਦਾ ਬੀਬੀ ਉਹਦੇ ਨਾਲ ਗੱਲ ਕਰ ਲੈ। ਅਸੀਂ ਨਹੀਂ ਕਹਿੰਦੇ, ਅਸੀਂ ਤੈਨੂੰ ਜਾਣਦੇ ਨਹੀਂ ਤੂੰ ਕੌਣ ਹੈ, ਪਰ ਤੂੰ ਸਿੱਖ ਇਤਿਹਾਸ ਨਹੀਂ ਪੜ੍ਹਿਆ, ਤੂੰ ਉਹਦਾ ਵਾਰਸ ਬਣਨਾ ਚਾਹੁੰਦਾ ਹੈ, ਤੇ ਤੂੰ ਉਹਦੇ ਪੈਰਾਂ 'ਚ ਬੈਠਣ ਦੇ ਕਾਬਲ ਵੀ ਨਹੀਂ, ਤੇ ਤੂੰ ਬਣੇਗਾ ਅਕਾਲੀ ਫੂਲਾ ਸਿੰਘ। ਕੌਮ ਤੈਨੂੰ ਜਥੇਦਾਰ ਪ੍ਰਵਾਨ ਨਹੀਂ ਕਰਦੀ। ਚੁੱਪ ਕਰਕੇ ਆਪਦੇ ਪਹਿਲੇ ਕੰਮ ਤੇ ਲੱਗ ਜਾ, ਜਿਹੜੀਆਂ ਠੱਗੀਆਂ ਠੋਰੀਆਂ ਕਰਨੀਆਂ ਕਰ ਲੈ, ਕੌਮ ਤੈਨੂੰ ਕਦੇ ਪ੍ਰਵਾਨ ਨਹੀਂ ਕਰੂ। ਲਿਖ ਕੇ ਦੇ ਦੇ ਵੀ ਮੈਂ ਜਥੇਦਾਰੀ ਨਹੀਂ ਕਰਨੀ, ਤੇ ਨਾ ਅਸੀਂ ਤੈਨੂੰ ਕਰਨ ਦੇਣੀ ਹੈ। ਤੈਨੂੰ ਜਥੇਦਾਰੀ ਨਹੀਂ ਮੰਨਦੇ ਅਸੀਂ, ਤੈਨੂੰ ਜਥੇਦਾਰ ਨਹੀਂ ਮੰਨਦੇ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ Dard e Qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਜੀ ਆਇਆਂ, ਸਤਿ ਸ਼੍ਰੀ ਅਕਾਲ। ਸਾਡੇ ਦਰਸ਼ਕਾਂ ਨੂੰ ਇਹ ਤਾਂ ਭਲੀ ਭਾਂਤ ਪਤਾ ਹੈ ਕਿ ਸ਼੍ਰੋਮਣੀ ਕਮੇਟੀ ਦੀ ਦਸ ਨੰਬਰੀ ਅੰਤਰਿਮ ਕਮੇਟੀ ਨੇ ਦੋ ਨਵੇਂ ਜਥੇਦਾਰ ਨਿਯੁਕਤ ਕਰਨ ਦਾ ਐਲਾਨ ਕੀਤਾ ਹੈ ਤੇ ਦੋ ਜਥੇਦਾਰਾਂ ਨੂੰ ਉਹਨਾਂ ਨੇ ਬਰਖਾਸਤ ਕਰਤਾ ਉਹਨਾਂ ਤੇ ਦੋਸ਼ ਲਾ ਕੇ। ਪਹਿਲਾਂ ਤਾਂ ਦੋਸ਼ ਲਾਉਣ ਵਾਲਿਆਂ ਨੂੰ ਐ ਨਹੀਂ ਪਤਾ ਕਿ ਦੋਸ਼ ਲਾਈਂਦੇ ਕਿਵੇਂ ਨੇ ਤੇ ਹਟਾਈਂਦਾ ਕਿਵੇਂ ਹੈ। ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਓਏ ਰਘੂਜੀਤ ਸਿੰਘ ਵਿਰਕ ਤੇ ਤੇਰੇ ਜਿਹੜੇ ਦਸ ਲਗਾੜੇ ਨੇ, ਉਹਨਾਂ ਨੇ ਗਿਆਨੀ ਰਘਬੀਰ ਸਿੰਘ ਤੇ ਤਾਂ ਇਹ ਦੋਸ਼ ਲਾਤੇ ਕਿ ਉਹ ਕੌਮ ਨੂੰ ਸੇਧ ਨਹੀਂ ਦੇ ਸਕਿਆ, ਇਸ ਕਰਕੇ ਉਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਸੇਵਾਵਾਂ ਤੋਂ ਲਾਂਭੇ ਕੀਤਾ ਜਾਂਦਾ ਹੈ। ਓਏ ਉੱਲੂਆ, ਓਏ ਬਿਰਕਾ, ਓਏ ਖੋਤਿਆ, ਓਏ ਤੈਨੂੰ ਜੇ ਤੂੰ ਉਹਨਾਂ ਦੀਆਂ ਸੇਵਾਵਾਂ ਤੋਂ ਲਾਂਭੇ ਕਰ ਰਿਹਾ ਹੈ, ਉਹਦੇ 'ਚ ਯੋਗਤਾ ਨਹੀਂ ਹੈਗੀ, ਫਿਰ ਫਿਰ ਦਰਬਾਰ ਸਾਹਿਬ ਦਾ ਮੁੱਖ ਗ੍ਰੰਥੀ ਕਿਉਂ ਰੱਖਿਆ? ਉਹ ਤਾਂ ਅਕਾਲ ਤਖਤ ਦੇ jathedar ਨਾਲੋਂ ਵੀ ਉਹਦੀ ਉੱਚੀ ਪਦਵੀ ਹੈ। ਉਹਦੀ ਪਦਵੀ ਬਾਬਾ ਬੁੱਢਾ ਜੀ ਦੇ ਬਰਾਬਰ ਹੈ। ਅਕਾਲ ਤਖਤ ਦੇ jathedar ਦੀ ਪਦਵੀ ਬਾਬਾ ਭਾਈ ਗੁਰਦਾਸ ਦੇ ਬਰਾਬਰ ਹੈ। ਓਏ ਮੂਰਖ, ਓਏ ਅੰਤਰਿਮ ਕਮੇਟੀ ਵਾਲੇ, ਤੁਹਾਨੂੰ ਅਕਲ ਆਊ ਕਦੋਂ? ਓਏ ਤੁਹਾਨੂੰ ਅਕਲ ਨਹੀਂ ਆ ਸਕਦੀ। ਫਿਰ ਚਲੋ ਮੰਨ ਲਿਆ ਕਿ ਇਹਦੇ ਦੋਸ਼ ਆਇਦ ਕਰਤੇ, ਤੇ ਗਿਆਨੀ ਸੁਲਤਾਨ ਸਿੰਘ ਤੇ ਦੋਸ਼ ਕੀ ਲਾਇਆ? ਕੀ ਦੋਸ਼ ਲਾਇਆ? ਤੇ ਉਹਨੂੰ ਵੀ ਤੁਸੀਂ ਮੁਅੱਤਲ ਕਰਤਾ ਜਥੇਦਾਰੀ ਤੋਂ। ਕਰਤਾ ਨਵਾਂ ਨਿਯੁਕਤ jathedar Kuldeep Singh Gargaj, ਅਕੇ ਜੀ ਐਮ ਏ ਪਾਸ ਹੈ, ਕਥਾਵਾਚਕ ਹੈ, ਯਤੀਮ ਬੱਚਿਆਂ ਨੂੰ ਪੜ੍ਹਾਉਂਦਾ ਹੈ। ਮੰਨ ਲਿਆ, ਕੱਲ੍ਹ ਤੱਕ ਸਾਰੇ ਮੰਨਦੇ ਰਹੇ ਹਾਂ ਵੀ ਹਾਂ ਭਾਈ ਬਹੁਤ ਵਧੀਆ ਸੇਵਾ ਕਰ ਰਿਹਾ ਹੈ। ਅੱਜ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹਦੀ ਗੱਲ ਫੇਰ ਕਰਾਂਗੇ। ਪਹਿਲਾਂ ਇਹ ਕਿ ਦਸ ਮਾਰਚ ਨੂੰ ਸਹੀ ਦਸ ਵਜੇ ਅੰਤਰਿਮ ਕਮੇਟੀ ਵੱਲੋਂ ਨਿਯੁਕਤ ਕੀਤੇ ਗਏ jathedar Takht Sri Kesgarh Sahib ਦੇ ਕੁਲਦੀਪ ਸਿੰਘ ਗੜਗੱਜ ਨੂੰ ਦਸ ਵਜੇ ਦਸਤਾਰਬੰਦੀ ਕਰਨੀ ਸੀ, ਯਾਨੀ ਕਿ ਜਿਹਨੂੰ ਤਾਜਪੋਸ਼ੀ ਕਹਿੰਦੇ ਉਹ ਹੋਣੀ ਸੀ। ਇਹਦੇ ਵਿਰੋਧ 'ਚ ਗੁਰੂ ਕੀਆਂ ਲਾਡਲੀਆਂ ਫੌਜਾਂ, ਬੁੱਢਾ ਦਲ, ਬਿਧੀ ਚੰਦ ਦਲ, ਰਾਜਾ ਰਾਜ ਸਿੰਘ ਦਾ ਦਲ, ਤਰਨਾ ਦਲ, ਜਿੰਨੀਆਂ ਵੀ ਜਥੇਬੰਦੀਆਂ ਨੇ, ਮੇਰਾ ਖਿਆਲ ਹੈ ਦਸ ਬਾਰਾਂ ਦੇ ਕਰੀਬ ਨੇ, ਉਹਨਾਂ ਸਾਰਿਆਂ ਨੇ ਐਲਾਨ ਕਰਤਾ ਸੀ ਕਿ ਘੋੜੇ ਲੈ ਕੇ, ਸ਼ਸਤਰ ਬਸਤਰ ਲੈ ਕੇ ਪਹੁੰਚੋ ਅਨੰਦਪੁਰ ਸਾਹਿਬ। ਇਹ ਜਿਹੜਾ ਕੁਲਦੀਪ ਸਿੰਘ ਗੜਗੱਜ ਹੈ ਨਾ, ਇਹਦੀ ਇਹਨੂੰ jathedar ਨਹੀਂ ਬਣਨ ਦੇਣਾ, ਇਹਦੀ ਨਿਯੁਕਤੀ ਨਹੀਂ ਹੋਣ ਦੇਣੀ, ਇਹਦੀ ਦਸਤਾਰਬੰਦੀ ਨਹੀਂ ਹੋਣ ਦੇਣੀ। ਤੇ ਤੁਸੀਂ ਲਿਖ ਕੇ ਲਾਤਾ ਸੀ ਬੋਰਡ ਵੀ ਦਸ ਮਾਰਚ ਨੂੰ ਦਸ ਵਜੇ ਹੋਊਗੀ। ਤੇ ਗੁਰੂ ਕੀਆਂ ਲਾਡਲੀਆਂ ਫੌਜਾਂ ਤੋਂ ਡਰਦਿਆਂ ਦੀ ਠੋਡੀ ਨਿਕਲ ਗਈ ਮੋਕ, ਤੇ ਕੁਲਦੀਪ ਸਿੰਘ ਗੜਗੱਜ ਉਹਦੀ ਮੋਕ ਵੱਜੀ ਗਿੱਟਿਆਂ ਤੇ। ਤੇ ਦਸ ਵਜੇ ਦੀ ਬਜਾਏ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਕੀ ਕਰਕੇ ਉਹ ਰਾਤ ਦੇ ਦੋ ਵੱਜ ਕੇ ਪੰਜਾਹ ਮਿੰਟ ਤੇ ਕਹਿੰਦੇ ਦਸਤਾਰਬੰਦੀ ਹੋ ਗਈ। ਓਏ ਦਸਤਾਰਬੰਦੀ ਐ ਨਹੀਂ ਹੁੰਦੀ ਖੜੇ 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 ਸਿਰ ਤੇ ਕਿਸੇ ਨੇ ਪੱਗ ਧਰਤੀ ਕਿਸੇ ਮੁਲਾਜ਼ਮ ਨੇ, ਸ਼੍ਰੋਮਣੀ ਕਮੇਟੀ ਨੇ, ਬਣ ਗਿਆ, ਹੋ ਗਈ ਦਸਤਾਰਬੰਦੀ। ਦਸਤਾਰਬੰਦੀ ਵੇਲੇ ਹਜ਼ਾਰਾਂ ਲੋਕ ਇਕੱਠੇ ਹੁੰਦੇ ਨੇ, ਸੰਗਤਾਂ ਇਕੱਠੀਆਂ ਹੁੰਦੀਆਂ ਨੇ, ਉਹ ਵਿਆਹ ਵਰਗਾ ਮਾਹੌਲ ਹੁੰਦਾ ਖੁਸ਼ੀ ਦਾ। ਸਿੱਖ ਸੰਪਰਦਾਵਾਂ, ਟਕਸਾਲਾਂ, ਨਿਹੰਗ ਸਿੰਘ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪੰਜੇ ਤਖਤਾਂ ਦੇ jathedar ਇਹ ਆਪਣੀਆਂ ਪੱਗਾਂ ਲੈ ਕੇ ਆਉਂਦੇ ਨੇ ਦਸਤਾਰਬੰਦੀ ਕਰਾਉਣ ਵਾਸਤੇ। ਇਹ ਹੁੰਦੀ ਹੈ ਤਾਜਪੋਸ਼ੀ। ਪੌਣੀ ਸਦੀ ਹੰਢਾ ਲਈ, ਚਾਰ ਜਥੇਦਾਰਾਂ ਦੀਆਂ ਤਾਜਪੋਸ਼ੀਆਂ ਹੁੰਦੀਆਂ ਦੇਖੀਆਂ ਨੇ। ਆ ਥੋੜੇ ਸਾਲ ਹੀ ਹੋਏ ਆ, ਸਤਾਰਾਂ ਅੱਠ ਸਾਲ ਹੀ ਹੋਏ ਆ, ਗਿਆਨੀ ਹਰਪ੍ਰੀਤ ਸਿੰਘ ਦੀ ਜਦੋਂ ਦਸਤਾਰਬੰਦੀ ਹੋਈ ਸੀ, ਅੱਧਾ ਗੱਡਾ ਦਸਤਾਰਾਂ ਦਾ ਹੋ ਗਿਆ ਸੀ। ਘੱਟੋ ਘੱਟ ਪੰਜਾਹ ਦਸਤਾਰਾਂ, ਘੱਟ ਤੋਂ ਘੱਟ ਪੰਜਾਹ ਦਸਤਾਰਾਂ। ਕੋਈ ਸੰਪਰਦਾ ਰਹੀ ਨਹੀਂ ਸੀ। ਤੇ ਤੇਰੀ ਦਸਤਾਰਬੰਦੀ, ਤੇਰੀ ਤਾਜਪੋਸ਼ੀ, ਬੇਤਾਜਪੋਸ਼ੀ ਵੇਲੇ ਕੀ ਹੋਇਆ? ਜਿਨ੍ਹਾਂ ਨੇ ਤੈਨੂੰ ਨਿਯੁਕਤ ਕੀਤਾ ਸੀ, ਉਹ ਦਸ ਨੰਬਰੀਆਂ ਨੇ, ਅੰਤਰਿਮ ਕਮੇਟੀ ਵਾਲੇ ਬਿਰਕਾਂ ਸ਼ਿਰਕਾਂ ਨੇ, ਉਹ ਵੀ ਨਹੀਂ ਆਏ। ਜਿਨ੍ਹਾਂ ਦੀ ਅੰਤਰਿਮ ਕਮੇਟੀ, ਸ਼੍ਰੋਮਣੀ ਕਮੇਟੀ ਵਾਲੇ ਵੀ ਨਹੀਂ ਆਏ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਵਾਈਸ ਪ੍ਰਧਾਨ ਕੋਈ ਨਹੀਂ ਆਇਆ। ਕਿਸੇ jathedar ਦੀ ਜਦੋਂ ਦਸਤਾਰਬੰਦੀ ਹੁੰਦੀ ਹੈ, ਪਹਿਲੀ ਦਸਤਾਰ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਵੱਲੋਂ ਭੇਟ ਕੀਤੀ ਜਾਂਦੀ ਹੈ। ਫੇਰ ਦਰਜਾ ਬਦਰਜਾ ਜਿਹੜੇ ਸੰਤ ਮਹਾਂਪੁਰਸ਼ਾਂ ਦੇ ਦਸਤਾਰਾਂ ਦਿੰਦੇ ਨੇ। ਫੇਰ ਹੁੰਦੀ ਹੈ ਤਾਜਪੋਸ਼ੀ, ਦਸਤਾਰਬੰਦੀ, ਮੁਬਾਰਕਾਂ ਦਿੰਦੇ ਨੇ ਇੱਕ ਦੂਜੇ ਨੂੰ, ਵਧਾਈਆਂ ਹੋਣ ਵਧਾਈਆਂ। ਤੇ ਜਦੋਂ ਤੈਨੂੰ ਇੱਕ ਪਤਾ ਨਹੀਂ ਮੁਲਾਜ਼ਮ ਨੇ ਕਿਹੜੇ ਨੇ, ਮੈਨੇਜਰ ਸੀ ਜਾਂ ਉੱਥੋਂ ਦਾ ਗ੍ਰੰਥੀ ਸੀ, ਉਹਨੇ ਤੇਰੇ ਸਿਰ ਤੇ ਖੜੇ ਖੜੇ ਦੇ ਖੜੇ ਖੜੇ ਦੇ ਸਿਰ ਤੇ ਦਸਤਾਰ ਧਰਤੀ। ਤਿੰਨ ਚਾਰ ਸਰੋਪੇ ਪਤਾ ਨਹੀਂ ਕਿਹਨੇ ਪਾਏ, ਦੇਖੇ ਨਹੀਂ ਪੈਂਦੇ, ਉਹ ਮੁਲਾਜ਼ਮਾਂ ਨੇ ਪਾਏ ਹੋਣਗੇ। ਤਖਤ ਸਾਹਿਬ ਦਾ ਮੁੱਖ ਗ੍ਰੰਥੀ ਵੀ ਨਹੀਂ ਆਇਆ ਤੇਰੀ ਦਸਤਾਰ ਬੰਦੀ ਵੇਲੇ, ਸਿਰਫ ਤੇਰੇ ਕੋਲ ਇੱਕ ਦਸਤਾਰ ਸੀ। ਬਣ ਕੇ ਲੈ ਲਿਆ ਚਾਰਜ ਰਾਤ ਦੇ ਦੋ ਵੱਜ ਕੇ ਪੰਜਾਹ ਮਿੰਟ ਤੇ ਚੋਰੀਆਂ ਚੋਰੀਆਂ, ਜਦੋਂ ਕਿ ਦਸ ਵਜੇ ਦਾ ਫੈਸਲਾ ਹੋਇਆ ਸੀ। ਮਾਰ ਗਿਆ ਮੋਕ। ਓਏ ਕੁਲਦੀਪ ਸਿਆਂ, ਓਏ ਗੜਗੱਜ ਨਾ ਤਾਂ ਬੜਾ ਧਰਾਇਆ, ਕਿਸ਼ਨ ਸਿੰਘ ਗੜਗੱਜ ਵਰਗੇ ਹੋਏ ਨੇ। ਗੜਗੱਜ ਉਹਨਾਂ ਨੂੰ ਕਹਿੰਦੇ ਸੀ, ਹਕੂਮਤਾਂ ਡਰਦੀਆਂ ਸੀ ਉਹਨਾਂ ਤੋਂ, ਤੇ ਤੂੰ ਡਰ ਗਿਆ ਜਥੇਬੰਦੀਆਂ ਤੋਂ ਹੀ। ਬਣਨ ਚੱਲਿਆ ਸੀ ਅਕਾਲੀ ਫੂਲਾ ਸਿੰਘ ਦਾ ਵਾਰਸ, ਤੇ ਗਿੱਟਿਆਂ ਤੇ ਵੱਜੀ ਮੋਕ। ਜਦੋਂ ਬਾਬਾ ਬਲਬੀਰ ਸਿੰਘ, ਰਾਜਾ ਰਾਜ ਸਿੰਘ, ਬਾਬਾ ਅਵਤਾਰ ਸਿੰਘ, ਬਿਧੀ ਚੰਦੀਏ ਤਰਨਾ ਦਲ, ਬੁੱਢਾ ਦਲ ਨੇ ਕਹਿਤਾ ਵੀ ਕਰਾਉਂਦੇ ਆ ਤੇਰੀ ਦਸਤਾਰਬੰਦੀ, ਘੋੜੇ ਤੇ ਸ਼ਸਤਰ ਵਸਤਰ ਲੈ ਕੇ ਪਹੁੰਚ ਗਏ ਸਾਰੇ, ਪਾ ਲਿਆ ਘੇਰਾ, ਤੇ ਤੂੰ ਉੱਥੇ ਹੈ ਹੀ ਨਹੀਂ, ਕਿੱਥੇ ਐ? ਓਏ ਕੌਮ ਦਾ ਬਣਨਾ ਤੂੰ jathedar ਤੇ ਕੌਮ ਦੇ ਨਾਂ ਕਰਦਾ ਸੰਦੇਸ਼ ਜਾਰੀ। ਸ਼ਰਮ ਆਉਣੀ ਚਾਹੀਦੀ ਹੈ। ਰਾਤ ਨੂੰ ਰਾਤ ਦੇ ਹਨੇਰੇ 'ਚ ਇੱਕ ਕਮਰੇ 'ਚ, ਬੰਦ ਕਮਰੇ 'ਚ, ਗੁਰੂ ਮਹਾਰਾਜ ਦੀ ਹਜ਼ੂਰੀ ਤਾਂ ਨਜ਼ਰ ਹੀ ਨਹੀਂ ਆਈ। ਰਾਤ ਦੇ ਹਨੇਰੇ 'ਚ ਸਿਰ ਤੇ ਧਰ ਕੇ ਇੱਕ ਦਸਤਾਰ ਹੋ ਗਈ ਦਸਤਾਰਬੰਦੀ। ਤੂੰ ਚਾਰਜ ਲੈ, ਤੂੰ ਕੌਮ ਦੇ ਨਾਲ ਸੰਦੇਸ਼ ਦੇ ਰਿਹਾ, ਕੌਮ ਦੇ ਸਾਹਮਣੇ ਤਾਂ ਆ ਕੇ ਖੜਾ। ਕੌਮ ਦੇ ਸਾਹਮਣੇ ਖੜਾ ਹੋਣ ਦੀ ਤੇਰੀ ਜ਼ਰੂਰਤ ਨਹੀਂ। ਤੇਰੇ ਤੇ ਜੋ ਇਲਜ਼ਾਮ ਲੱਗ ਰਹੇ ਨੇ ਅਸੀਂ ਨਹੀਂ ਲਾਉਂਦੇ। ਇੱਕ ਸਿੱਖ ਬੀਬੀ ਜਿਹਦੇ ਪਤੀ ਨੂੰ ਜੇਲ੍ਹ ਚੋਂ ਕੱਢ ਕੇ ਸ਼ਹੀਦ ਕੀਤਾ ਸੀ, ਉਹ ਤੇਰੇ ਤੇ ਦੋਸ਼ ਲਾ ਰਹੀ ਹੈ, ਤੂੰ ਚੋਰ ਹੈ, ਤੂੰ ਠੱਗ ਹੈ ਸਿਰੇ ਦਾ, ਤੂੰ ਕਾਤਲ ਹੈ। ਉਸ ਬੀਬੀ ਨੂੰ ਮਾਰਨਾ ਚਾਹੁੰਦਾ ਸੀ। ਬੀਬੀ ਸ਼ਾਇਦ ਨਿਰਪ੍ਰੀਤ ਕੌਰ ਬਜ਼ੁਰਗ ਬੀਬੀ ਹੈ, ਉਹ ਚੁਰਾਸੀ ਦੇ ਜਿਹੜੇ ਪੀੜਤ ਨੇ ਉਹਨਾਂ ਚੋਂ, ਉਹ ਉਹਨਾਂ ਯਤੀਮ ਬੱਚਿਆਂ ਨੂੰ ਪੜ੍ਹਾਉਂਦੀ ਸੀ, ਉਹਦੀ ਫਾਊਂਡੇਸ਼ਨ ਬਣੀ ਸੀ ਹੋਈ ਸੀ, ਉਹਨੂੰ ਸਹਾਇਤਾ ਵੀ ਆਉਂਦੀ ਸੀ, ਤੇ ਤੂੰ ਉਹਦੇ ਨਾਲ ਜਾ ਕੇ ਠੱਗੀ ਮਾਰੀ। ਪਹਿਲਾਂ ਤੂੰ ਉਹਦਾ ਮੁਲਾਜ਼ਮ ਬਣ ਕੇ ਕੰਮ ਕੀਤਾ, ਤਿੰਨ ਚਾਰ ਬੰਦੇ ਹੋਰ ਸ਼ਾਮਲ ਕੀਤੇ, ਬੀਬੀ ਕਹਿੰਦੀ ਆ ਸਾਨੂੰ ਨਹੀਂ ਪਤਾ। ਫੇਰ ਤੂੰ ਉਹ ਤੋਂ ਬੱਚੇ ਖੋਹ ਲਏ, ਫਾਊਂਡੇਸ਼ਨ ਚੋਰੀ, ਉਹ ਤੋਂ ਪਤਾ ਨਹੀਂ ਕੀ ਕੁਛ ਲਿਖਾਇਆ, ਆਪਣੇ ਨਾਂ ਤੇ ਰਜਿਸਟ੍ਰੇਸ਼ਨ ਕਰਾ ਲਈ। ਤੇਰਾ ਆਧਾਰ ਕਾਰਡ ਪੰਜਾਬ ਦਾ ਚਾਹੀਦਾ ਸੀ, ਤੇਰਾ ਆਧਾਰ ਕਾਰਡ ਨਹੀਂ ਸੀ, ਬੀਬੀ ਦੇ ਆਧਾਰ ਕਾਰਡ ਤੇ ਤੂੰ ਇੱਥੇ ਕੋਠੀ ਲਈ ਜਿੱਥੇ ਉਹ ਜਿਹੜਾ ਆਪਣੀ ਉਹ ਜਿਹੜੀ ਫਾਊਂਡੇਸ਼ਨ ਸੀ ਰਜਿਸਟਰਡ ਕਰਾਉਣ ਵਾਸਤੇ ਆਧਾਰ ਕਾਰਡ ਬੀਬੀ ਦਾ, ਬੀਬੀ ਨਾਲ ਤੂੰ ਕੀਤਾ ਧੋਖਾ, ਤੇ ਬੀਬੀ ਦੀ ਸਕਾਰਪੀਓ ਗੱਡੀ ਲੈ ਕੇ ਗਿਆ ਸੀ ਤੂੰ ਕਿਤੇ, ਤੇ ਜਦੋਂ ਫੜਾ ਕੇ ਗਿਆ ਉਹਦੇ ਬ੍ਰੇਕ ਖੋਲ੍ਹਤੇ। ਉਹ ਕਹਿੰਦੇ ਆ ਤਿੰਨ ਪੰਜ ਦੀਆਂ ਲਾਈਟਾਂ ਤੇ ਮੇਰੇ ਬ੍ਰੇਕ ਨਹੀਂ ਲੱਗੇ, ਫੱਟੜ ਹੋ ਗਈ। ਫੇਰ ਤੂੰ ਡਰਾਮਾ ਕੀਤਾ ਉਹਦੀ ਸੇਵਾ ਕਰਨ ਦਾ। ਉਹ ਯਤੀਮ ਬੱਚੇ ਉਹ ਤੋਂ ਖੋਹੇ ਐ, ਤੂੰ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਐ। ਉਹਨੇ ਕਹਿ ਕੇ ਤੂੰ ਸਿਰੇ ਦਾ ਚੋਰ ਐ ਕੁਲਦੀਪ ਸਿੰਘ ਗੜਗੱਜ, ਤੂੰ ਸਿਰੇ ਦਾ ਠੱਗ। ਅਸੀਂ ਨਹੀਂ ਕਹਿੰਦੇ, ਸਾਨੂੰ ਕੀ ਪਤਾ ਤੂੰ ਕੌਣ ਹੈ, ਕਿੱਥੋਂ ਆਇਆ, ਪਰ ਇੰਨਾ ਹੈਗਾ ਕਿ ਤੂੰ ਐਮ ਏ ਉਮੇ ਇਤਿਹਾਸ ਦੀ ਨਹੀਂ, ਐਮ ਏ ਪੜ੍ਹੀ ਨਹੀਂ, ਐਮ ਏ ਡਿਗਰੀ ਲੈ ਲਈ ਹੋਣੀ ਹੈ, ਤੈਨੂੰ ਸਿੱਖ ਇਤਿਹਾਸ ਦਾ ਪਤਾ ਨਹੀਂ। ਤੂੰ ਅਕਾਲੀ ਫੂਲਾ ਸਿੰਘ ਦਾ ਵਾਰਸ ਬਣਨ ਵਾਸਤੇ ਆਇਆ ਸੀ। ਤੇਰੀ ਕੋਈ ਦਸਤਾਰਬੰਦੀ, ਕੋਈ ਤਾਜਪੋਸ਼ੀ ਨਹੀਂ ਹੋਈ, ਕੋਈ ਜਥੇਬੰਦੀ, ਕੋਈ ਸੰਪਰਦਾ, ਕੋਈ ਟਕਸਾਲ, ਕੋਈ ਨਿਹੰਗ ਸਿੰਘ ਕੋਈ ਉੱਥੇ ਨਹੀਂ ਪਹੁੰਚਿਆ, ਸ਼੍ਰੋਮਣੀ ਕਮੇਟੀ ਵਾਲੇ ਨਹੀਂ ਪਹੁੰਚੇ।
ਤੇਰੀ ਤੈਨੂੰ ਨਿਯੁਕਤ ਕਰਨ ਵਾਲੇ ਨਹੀਂ ਪਹੁੰਚੇ। ਓਏ ਭੁੰਦੜ ਵਰਗੇ ਜਾ ਵੜਦੇ, ਕੋਈ ਨਹੀਂ ਪਹੁੰਚਿਆ, ਸਿਰਫ ਮੁਲਾਜ਼ਮ ਸੀ ਪੰਜ, ਜਿਨ੍ਹਾਂ ਨੇ ਇੱਕ ਦਸਤਾਰ ਤੇ ਪੰਜ ਸਰੋਪੇ ਤੇਰੇ ਪਾ ਤੇ ਖਿਚਾ ਲੀਆਂ ਫੋਟੋਆਂ, ਕੌਮ ਦੇ ਨਾਂ ਕਰਤਾ ਸੰਦੇਸ਼ ਜਾਰੀ। ਕੌਮ ਦੇ ਸਾਹਮਣੇ ਤਾਂ ਆ ਕੇ ਦਿਖਾ। ਜੇ ਤੂੰ ਕੌਮ ਦਾ ਜਥੇਦਾਰ ਬਣਨ ਨੂੰ ਫਿਰਦਾ, ਤੈਨੂੰ ਕੋਈ ਪ੍ਰਵਾਨ ਨਹੀਂ ਕਰੂਗਾ। ਕਿਉਂ ਨਹੀਂ ਪ੍ਰਵਾਨ ਕਰੂਗਾ? ਕਿਉਂਕਿ ਇਹ ਅੰਤਰਿਮ ਕਮੇਟੀ ਦਸ ਨੰਬਰੀ ਜਿਹੜੀ ਹੈ, ਪਹਿਲਾਂ ਤਾਂ ਇਹਨਾਂ ਨੇ ਝੂਠੇ ਦੋਸ਼ ਬੇਬੁਨਿਆਦ ਲਾ ਲਾ ਕੇ ਜਥੇਦਾਰਾਂ ਨੂੰ ਸੇਵਾ ਮੁਕਤ ਕੀਤਾ, ਤੇ ਤੁਹਾਨੂੰ ਦੋ ਠੱਗਾਂ ਨੂੰ, ਟੇਕ ਸਿੰਘ ਧਨੌਲੇ ਨੂੰ ਜਿਹਨੇ ਲੱਖਾਂ ਕਰੋੜਾਂ ਦੀਆਂ ਠੱਗੀਆਂ ਮਾਰੀਆਂ ਨੇ, ਸਾਡੇ ਕੋਲੇ ਸਬੂਤ ਐਫੀਡੇਵਿਟ ਪਏ ਨੇ, ਤੇ ਤੇਰੇ ਬਾਰੇ ਵੀ ਠੱਗੀ ਤੇ ਚੋਰੀ ਦਾ ਬੀਬੀ ਉਹਦੇ ਨਾਲ ਗੱਲ ਕਰ ਲੈ। ਅਸੀਂ ਨਹੀਂ ਕਹਿੰਦੇ, ਅਸੀਂ ਤੈਨੂੰ ਜਾਣਦੇ ਨਹੀਂ ਤੂੰ ਕੌਣ ਹੈ, ਪਰ ਤੂੰ ਸਿੱਖ ਇਤਿਹਾਸ ਨਹੀਂ ਪੜ੍ਹਿਆ। ਜੇ ਤੂੰ ਪੜ੍ਹਿਆ ਹੁੰਦਾ ਤਾਂ ਅਕਾਲੀ ਬਾਬਾ ਫੂਲਾ ਸਿੰਘ ਬਾਰੇ ਵੀ ਤੈਨੂੰ ਮਾੜੀ ਮੋਟੀ ਤਾਂ ਪਤਾ ਹੀ ਹੋਣਾ ਚਾਹੀਦਾ ਸੀ। ਤੂੰ ਉਹਦਾ ਵਾਰਸ ਬਣਨਾ ਚਾਹੁੰਦਾ ਹੈ ਤੇ ਤੂੰ ਉਹਦੇ ਪੈਰਾਂ 'ਚ ਬੈਠਣ ਦੇ ਕਾਬਲ ਵੀ ਨਹੀਂ। ਤੂੰ ਗੋਲਾ ਹੈ ਪਰਮਜੀਤ ਸਰਨੇ ਦਾ, ਉਹਨੇ ਤੈਨੂੰ ਗਾਹਾਂ ਗਹਿਣੇ ਕਰਤਾ, ਹੁਣ ਤੂੰ ਬਣ ਗਿਆ ਸੁਖਬੀਰ ਦਾ ਗੋਲਾ। ਸੁਖਬੀਰ ਨੇ ਤੈਨੂੰ ਦਿੱਤਾ ਅੰਤਰਿਮ ਕਮੇਟੀ, ਤੂੰ ਹੈ ਉਹਨਾਂ ਦਾ ਗੋਲਾ, ਤੇ ਤੂੰ ਬਣੇਗਾ ਅਕਾਲੀ ਫੂਲਾ ਸਿੰਘ। ਤੂੰ ਤਖਤ ਦਾ ਜਥੇਦਾਰ ਬਣਨ ਦਾ ਦੇ ਕਾਬਲ ਹੀ ਨਹੀਂ। ਤੂੰ ਨਜਾਇਜ਼ ਢੰਗ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਯਾਦਾ ਦੀ ਘੋਰ ਉਲੰਘਣਾ ਕਰਕੇ ਇਹ ਸਾਰੀ ਕਾਰਵਾਈ ਕੀਤੀ ਹੈ ਦੋ ਨੰਬਰ ਦੀ। ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਸਾਰੀਆਂ ਟਕਸਾਲਾਂ, ਸਾਰੀਆਂ ਪੰਥਕ ਜਥੇਬੰਦੀਆਂ ਕਈਆਂ ਦਾ ਅੱਜ ਅਰਦਾਸ ਕੀਤੀ ਹੈ ਅਕਾਲ ਤਖਤ ਸਾਹਿਬ ਤੇ ਜਾ ਕੇ, ਉਹ ਤੈਨੂੰ ਜਥੇਦਾਰ ਨਹੀਂ ਮੰਨਦੀਆਂ। ਜੇ ਸਾਡੀਆਂ ਟਕਸਾਲਾਂ, ਸਾਡੀਆਂ ਗੁਰੂ ਕੀਆਂ ਲਾਡਲੀਆਂ ਫੌਜਾਂ, ਸਾਡੀਆਂ ਪੰਥਕ ਜਥੇਬੰਦੀਆਂ ਤੈਨੂੰ ਜਥੇਦਾਰ ਨਹੀਂ ਮੰਨਦੀਆਂ ਤੇ ਤੈਨੂੰ ਮੰਨੂਗਾ ਕੌਣ? ਕੌਣ ਮੰਨੂਗਾ? ਕੌਮ ਤੈਨੂੰ ਜਥੇਦਾਰ ਪ੍ਰਵਾਨ ਨਹੀਂ ਕਰਦੀ। ਚੁੱਪ ਕਰਕੇ ਆਪਦੇ ਪਹਿਲੇ ਕੰਮ ਤੇ ਲੱਗ ਜਾ, ਜਿਹੜੀਆਂ ਠੱਗੀਆਂ ਠੋਰੀਆਂ ਕਰਨੀਆਂ ਕਰ ਲੈ, ਕੌਮ ਤੈਨੂੰ ਕਦੇ ਪ੍ਰਵਾਨ ਨਹੀਂ ਕਰੂਗੀ। ਕੁਲਦੀਪ ਸਿੰਘ ਗੜਗੱਜ, ਤੈਨੂੰ ਨਹੀਂ ਹੈਗਾ ਕੋਈ ਚੱਜ, ਚੰਗਾ ਰਹੇਗਾ ਦੇ ਜਾ ਅਸਤੀਫਾ ਅੱਜ, ਸਮਝ ਗਿਆ? ਟੇਕ ਸਿੰਘ ਧਨੌਲੇ ਨਾਲ ਤਾਂ ਲੋਕ ਦੇਖਣਗੇ। ਦਮਦਮਾ ਸਾਹਿਬ ਵਾਲੇ ਪੂਰੀ ਤਿਆਰੀ ਕਰੀ ਬੈਠੇ ਨੇ। ਤਿਆਰੀ ਇੱਥੇ ਵੀ ਸੀ, ਉਹ ਤੈਨੂੰ ਸ਼ੁਲਕ ਦੇਣਾ ਸੀ। ਗੱਲ ਕਰ, ਤੂੰ ਰਾਤ ਦੇ ਹਨੇਰੇ 'ਚ ਨਿਕਲ ਗਿਆ। ਹੁਣ ਦੇਖਦੇ ਆ ਅੰਮ੍ਰਿਤਸਰ ਤੇਰਾ ਕੀ ਹੁੰਦਾ ਹੈ। ਚੰਗਾ ਰਹੇਗਾ, ਚੰਗਾ ਰਹੇਗਾ, ਚੁੱਪ ਕਰਕੇ ਘਰੇ ਬਹਿ ਜਾ, ਲਿਖ ਕੇ ਦੇ ਦੇ ਵੀ ਮੈਂ ਜਥੇਦਾਰੀ ਨਹੀਂ ਕਰਨੀ, ਤੇ ਨਾ ਅਸੀਂ ਤੈਨੂੰ ਕਰਨ ਦੇਣੀ ਐ। ਤੈਨੂੰ ਜਥੇਦਾਰੀ ਨਹੀਂ ਮੰਨਦੇ ਅਸੀਂ। ਸਾਡਾ ਇੱਕ ਨਿੱਕਾ ਜਿਹਾ ਚੈਨਲ ਹੈ ਜਿਹੜਾ ਕਿ ਤੀਹ ਕੁ ਦੇਸ਼ਾਂ 'ਚ ਚੱਲਦਾ ਹੈ, ਤੇ ਅਸੀਂ ਤੈਨੂੰ ਜਥੇਦਾਰ ਨਹੀਂ ਮੰਨਦੇ, ਸਾਡੇ ਫਾਲੋਅਰ ਤੈਨੂੰ ਨਹੀਂ ਮੰਨਦੇ, ਜਿਹੜੇ ਕਿ ਲੱਖਾਂ ਦੀ ਗਿਣਤੀ 'ਚ ਨੇ। ਬਾਹਰ ਦੀਆਂ ਸੰਗਤਾਂ ਟੰਬੇ ਖਿੱਚੀ ਬੈਠੀਆਂ ਨੇ, ਕਿਸੇ ਦੇਸ਼ 'ਚ ਨਹੀਂ ਜਾ ਸਕਿਆ, ਕਿਸੇ ਸਟੇਜ ਤੇ ਨਹੀਂ ਜਾ ਸਕਿਆ, ਤੂੰ ਤਾਂ ਕੀ ਸਾਰਾ ਲਾਣਾ ਬਾਣਾ ਨਹੀਂ ਜਾ ਸਕੂਗਾ ਜਿਨ੍ਹਾਂ ਨੇ ਤੈਨੂੰ ਨਿਯੁਕਤ ਕੀਤਾ। ਅਸੀਂ ਦੇਖਾਂਗੇ ਵਿਸਾਖੀ ਤੋਂ ਪਹਿਲਾਂ ਪਹਿਲਾਂ ਕਿੰਨੇ ਕੁ ਦਿਨ ਰਹਿ ਗਏ, ਕਿੰਨੇ ਦਿਨ ਰਹਿ ਗਏ ਵਿਸਾਖੀ 'ਚ? ਅੱਜ ਹੋ ਗਈ ਦਸ, ਵੀਹ ਦਿਨ ਇਹਦੇ, ਤੇਰਾਂ ਚੌਦਾਂ ਉਹ, ਸਿਰਫ ਇੱਕ ਮਹੀਨਾ। ਇੱਕ ਮਹੀਨੇ ਨੂੰ ਤੇਰੇ ਨਾਲ ਜੋ ਦੁਰਗਤੀ ਹੋਊਗੀ, ਤੈਨੂੰ ਇਹ ਕਹਾਵਤ ਹੈ ਨਾ ਕਿ ਜਦੋਂ ਇਹ ਜਥੇਦਾਰ ਬਣਾਉਂਦੇ ਆ, ਇਹ ਹਾਥੀ ਤੇ ਚੜਾ, ਤੈਨੂੰ ਤਾਂ ਹਾਥੀ ਤੇ ਵੀ ਤਾਂ ਗਧੇ ਤੇ ਵੀ ਨਹੀਂ ਚੜਾਇਆ, ਤੈਨੂੰ ਤਾਂ ਚੋਰੀ ਛਿਪੇ ਬਣਾਤਾ। ਤੇ ਜਦੋਂ ਤੈਨੂੰ ਤੂੰ ਲਹੇਗਾ ਨਾ, ਤੈਨੂੰ ਨਿਹੰਗ ਸਿੰਘ ਜਥੇਬੰਦੀਆਂ ਲਾਉਣਗੀਆਂ, ਐ ਫੜ ਕੇ ਲਾਉਣਗੀਆਂ, ਖਿੱਚ ਕੇ ਲਾਉਣਗੀਆਂ, ਤੇਰਾ ਜਲੂਸ ਕੱਢਣਗੀਆਂ। ਸਰਬੱਤ ਖਾਲਸਾ ਬਣਾਉਣ ਦੀ ਵੀ ਲੋੜ ਨਹੀਂ ਪੈਣੀ। ਤੈਨੂੰ ਪਤਾ ਕਿ ਨਿਹੰਗ ਸਿੰਘ ਜਥੇਬੰਦੀਆਂ ਕੌਣ ਨੇ? ਇਹ ਅਕਾਲੀ ਫੂਲਾ ਸਿੰਘ ਦੀਆਂ ਵਾਰਸ ਨੇ। ਅਕਾਲੀ ਫੂਲਾ ਸਿੰਘ ਬੁੱਢਾ ਦਲ ਦਾ ਜਥੇਦਾਰ ਸੀ, ਹੁਣ ਬੁੱਢਾ ਦਲ ਦਾ ਜਥੇਦਾਰ ਹੈ ਬਾਬਾ ਬਲਵੀਰ ਸਿੰਘ। ਉਹਨੇ ਐਲਾਨ ਕਰਤਾ, ਉਹਦੇ ਨਾਲ ਬਿਧੀ ਚੰਦੀਏ, ਉਹਦੇ ਨਾਲ ਤਰਨਾ ਦਲ, ਉਹਦੇ ਨਾਲ ਹੋਰ ਜਿਹੜੀਆਂ ਟਕਸਾਲਾਂ ਦੂਜੀਆਂ ਨੇ, ਉਹ ਸਾਰੀਆਂ ਉਹ ਨਿੱਕੀਆਂ ਨਿੱਕੀਆਂ ਕਿਰਪਾਨਾਂ ਨਹੀਂ ਹਨਾ, ਉਹ ਸ਼ਸਤਰਧਾਰੀ ਨੇ। ਉਹ ਐਲਾਨ ਹੈ ਉਹਨਾਂ ਦਾ ਕਿ ਤੈਨੂੰ ਵਿਸਾਖੀ ਤੋਂ ਪਹਿਲਾਂ ਪਹਿਲਾਂ ਲਾ ਥੱਲੇ ਲਾਉਣਗੇ ਜਮਾਂ। ਨਵੇਂ ਜਥੇਦਾਰ ਆਪਣੀ ਮਰਜ਼ੀ ਦੇ ਬਣਾਉਣਗੇ। ਰਾਜਾ ਰਾਜ ਸਿੰਘ ਨੇ ਤਾਂ ਇੱਥੋਂ ਤੱਕ ਕਹਿਤਾ ਕਿ ਤਖਤਾਂ ਤੇ ਨਿਹੰਗਾਂ ਸਿੰਘਾਂ ਦਾ ਅਧਿਕਾਰ ਰਿਹਾ ਤੇ ਸੀ ਵੀ ਵਿਸਾਖੀ ਤੱਕ ਜੇ ਲੋਟ ਨਾ ਆਏ ਨਾ ਤੁਸੀਂ, ਤਾਂ ਨਿਹੰਗ ਸਿੰਘ ਹੀ ਤਖਤਾਂ ਤੇ ਕਬਜ਼ੇ ਕਰਨਗੇ। ਲਾ ਲਿਓ ਜਿਹੜਾ ਜ਼ੋਰ ਲੱਗਦਾ ਹੈ, ਕਰੋ ਤੁਸੀਂ ਆਦੇਸ਼ ਜਾਰੀ। ਦੇਤਾ ਭਾਸ਼ਣ, ਇੰਨ ਬਿੰਨ ਇੰਨ ਬਿੰਨ ਲਾਗੂ ਕੀ ਕਰੇਗਾ ਤੂੰ, ਕਿਵੇਂ ਕਰ ਦੇਗਾ, ਤੈਨੂੰ ਕੀ ਪਤਾ ਇੰਨ ਬਿੰਨ ਕੀ ਹੁੰਦੀ ਹੈ? ਇੰਨ ਬਿੰਨ ਨੂੰ ਕਹਿੰਦੇ ਆ ਜਿਵੇਂ ਜਿਵੇਂ ਹੈ ਉਵੇਂ ਹੀ। ਉਹ ਫੌਜੀ ਜਦੋਂ ਪਰੇਡ ਗਲਤ ਹੋਣ ਲੱਗਦੇ ਨਾ, ਕਦਮ ਨਹੀਂ ਮਿਲਦਾ ਕਹਿੰਦਾ, ਫਿਰ ਕਹਿੰਦੇ ਜੈਸੇ ਥੇ ਜੈਸੇ ਥੇ। ਦੋ ਦਸੰਬਰ ਵਾਲੇ ਤੂੰ ਕਿਵੇਂ ਕਰ ਦੇਂਗਾ? ਤੂੰ ਤਾਂ ਪਹਿਲੇ ਹੀ ਉਂਗਲ ਧਰਤੀ ਪੰਜ ਮੈਂਬਰੀ ਕਮੇਟੀ ਤੇ। ਕਿੱਥੇ ਲਿਖਿਆ ਹੈ ਇੰਨ ਬਿੰਨ 'ਚ, ਕਿੱਥੇ ਲਿਖਿਆ ਵੀ ਨਿਗਰਾਨ ਆ? ਨਹੀਂ ਲਿਖਿਆ। ਇਹ ਪੰਜ ਮੈਂਬਰੀ ਕਮੇਟੀ ਹੀ ਤੈਨੂੰ ਇਹਦੇ ਬਹਾਨੇ 'ਚ, ਇਹਦੀ ਆੜ 'ਚ ਹੀ ਤੈਨੂੰ ਜਥੇਦਾਰ ਬਣਾਇਆ। ਇੱਕ ਤੂੰ ਫਖਰੇ ਕੌਮ ਕਰਾ ਕੇ ਦੇਖ ਲਈ ਵਾਪਸ, ਕਿਵੇਂ ਦਿਖਾਉਂਦੀ ਹੈ ਕੌਮ ਤੈਨੂੰ ਪੰਜੀ ਦਾ ਭੌਣ, ਤੈਨੂੰ ਭੱਜਦੇ ਨੂੰ ਬਾਹਰ ਨਹੀਂ ਥਿਆਉਣੇ। ਤੇਰਾ ਉਹ ਜਲੂਸ ਨਿਕਲੂਗਾ ਜਿਹੜਾ ਅਜੇ ਤੱਕ ਕਿਸੇ ਜਥੇਦਾਰ ਦਾ ਨਹੀਂ ਨਿਕਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e Qaum, dard e qaum, dard
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ, ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।